ਡਾਂਗਾਂ ਵੀ ਮਾਰੀਆਂ ਜਾ ਰਹੀਆਂ।
ਅੰਦਰ ਚਲੋ, ਅੰਦਰ।
ਕਾਹਦੀ ਗੱਲ ਆ? ਕਾਹਦੀ ਗੱਲ ਕਰੀ ਇੱਥੇ? ਕੀ ਗੱਲ ਆ?
ਅੰਦਰ ਚੱਲ
ਕਾਹਦੀ ਗੱਲ ਆ? ਕਿਹੜੀ ਲਾਅ ਐਂਡ ਆਰਡਰ? ਅਸੀਂ ਇੱਥੇ ਖੜੇ ਆ, ਅਸੀਂ ਡੈਮੋਕ੍ਰੈਟਿਕ ਮੁਲਕ ਆ, ਡੈਮੋਕ੍ਰੇਸੀ ਨਹੀਂ ਮੰਗ ਸਕਦੇ।
144 ਲੱਗੀ।
144, ਮੈਂ ਇਕੱਲਾ ਖੜਾ ਵਾਂ। ਅਸੀਂ ਇੱਥੇ ਖਲੋ ਕੇ ਆਪਣੇ ਮੀਡੀਆ ਤੇ ਗੱਲ ਵੀ ਨਹੀਂ ਕਰ ਸਕਦੇ। ਨਹੀਂ, ਤੁਸੀਂ ਸਾਡੇ ਤੇ ਕੀ ਇੱਕ ਗਲਤੀ ਕੀ ਕਰਦੇ ਪਏ ਸੀ, ਉਹ ਸਾਨੂੰ ਦੱਸੋ ਤਾਂ ਸਹੀ।
ਚੌਥੀ ਬੱਸ ਭਰੀ ਜਾ ਰਹੀ ਹੈ। ਇਸ ਤੋਂ ਪਹਿਲਾਂ ਤਿੰਨ ਬੱਸਾਂ ਭਰ ਕੇ ਲੈ ਗਈ ਹੈ ਪੁਲਿਸ, ਤਾਂ ਭਗਦੜ ਮੱਚ ਗਈ ਹੈ। ਤਸਵੀਰਾਂ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਨਾਲ ਚੰਡੀਗੜ੍ਹ ਪੁਲਿਸ ਚੌਥੀ ਵਾਰ ਫੇਰ ਬੱਸ ਭਰ ਰਹੀ ਹੈ। ਆਹ ਦੇਖੋ।
ਕਿਹੜੀ ਗੱਲ ਆ? ਅਪਰਾਧ ਤਾਂ ਦੱਸੋ, ਗੱਲ ਕੀ ਆ? ਆ ਭਾਈ, ਆ ਵੇਖ ਲਓ ਕੀ ਕਰਨ ਡਏ ਆ। ਹੈਂ? ਇੱਥੇ ਕਿਹੜਾ ਲਾਅ ਐਂਡ ਆਰਡਰ? ਕਿਹੜੀ ਲਾਅ ਐਂਡ ਆਰਡਰ? ਅਸੀਂ ਇੱਥੇ ਖੜੇ ਆ। ਧੱਕੇ ਕਾਹਨੂੰ ਮਾਰੋ? ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਕੋਈ ਲਾਅ ਐਂਡ ਆਰਡਰ ਦੀ ਸਮੱਸਿਆ? ਅਸੀਂ ਇੱਥੇ ਖਲੋ ਕੇ ਆਪਣੇ ਮੀਡੀਆ ਤੇ ਗੱਲ ਵੀ ਨਹੀਂ ਕਰ ਸਕਦੇ। ਨਹੀਂ, ਤੁਸੀਂ ਸਾਡੇ ਤੇ ਕੀ ਇੱਕ ਗਲਤੀ ਕੀ ਕਰਦੇ ਪਏ ਸੀ, ਉਹ ਸਾਨੂੰ ਦੱਸੋ ਤਾਂ ਸਹੀ। ਅਸੀਂ ਡੈਮੋਕ੍ਰੈਟਿਕ ਮੁਲਕ ਆ, ਡੈਮੋਕ੍ਰੇਸੀ ਨਹੀਂ ਮੰਗ ਸਕਦੇ।
144 ਲੱਗੀ।
144, ਮੈਂ ਇਕੱਲਾ ਖੜਾ ਵਾਂ। ਕਾਹਦੀ 144 ਲੱਗੀ ਮੇਰੇ ਤੇ? ਮੈਂ ਇਕੱਲਾ ਖੜਾ ਵਾਂ। ਹਾਂ, ਮੈਂ ਇਕੱਲਾ ਖੜਾ, ਕੀ ਹੋ ਗਿਆ?
ਖੜੇ ਖੜੇ ਰਹੋ।
ਅਸੀਂ ਗੱਲ ਵੀ ਨਹੀਂ ਕਰ ਸਕਦੇ ਆਪਣੇ ਵੀਰਾਂ ਨਾਲ? ਹੱਦ ਹੋ ਗਈ ਆ।
ਤੁਸੀਂ ਇਕੱਲੇ ਆਏ ਹੋ ਜਾਂ ਜਿੱਥੇ
ਨੌਜਵਾਨਾਂ ਨੇ ਜੋ ਫੜੋ ਫੜਾਈ ਹੈ, ਚੁੱਕਾ ਚੁਕਾਈ ਹੋ ਰਹੀ ਹੈ, ਦੇਸ਼ ਦਾ ਭਵਿੱਖ ਬਣ ਕੀ ਰਿਹਾ ਹੈ?
ਹੱਥ ਪਾਇਆ ਜੀ?
ਪਾਇਆ ਜੀ।
ਤਾਂ ਲਗਾਤਾਰ ਗ੍ਰਿਫਤਾਰੀਆਂ ਜਾਰੀ ਨੇ। ਚੰਡੀਗੜ੍ਹ ਪੁਲਿਸ ਜੋ ਵੀ ਇੱਥੇ ਆਉਂਦਾ, ਉਹਨਾਂ ਨੂੰ ਚੱਕ ਕੇ ਗ੍ਰਿਫਤਾਰ ਕਰਕੇ ਬੱਸ ਦੇ ਵਿੱਚ ਬਿਠਾ ਰਹੀ ਹੈ। ਲਗਾਤਾਰ ਨੌਜਵਾਨਾਂ ਨੂੰ ਇੱਥੋਂ ਤੱਕ ਕਿ ਜਿਹੜੇ ਤਾਂ
ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਭਾਈ ਸਾਹਿਬ ਜੀ।
ਸਾਡੇ ਸਿੰਘ ਨੂੰ ਤਾਂ ਛੱਡੋ। ਆ ਪਿੱਛੇ ਹੋ, ਇੱਧਰ ਆਓ ਨਾ। ਸਾਡਾ ਸਿੰਘ ਅਨੰਦਪੁਰ ਸਾਹਿਬ ਤੋਂ ਆਇਆ, ਸਾਡਾ ਸਿੰਘ ਅਨੰਦਪੁਰ ਸਾਹਿਬ ਤੋਂ ਆਇਆ।
ਅੰਦਰ
ਹਾਂਜੀ।
ਤਾਂ ਡਾਂਗਾਂ ਵੀ ਮਾਰੀਆਂ ਜਾ ਰਹੀਆਂ ਨੇ।
ਜੇ ਸਾਡੀ
ਅੰਦਰ ਚਲੋ, ਅੰਦਰ।
ਕਾਹਦੀ ਗੱਲ ਆ? ਕਾਹਦੀ ਗੱਲ ਕਰੀ ਇੱਥੇ? ਕੀ ਗੱਲ ਆ?
ਅੰਦਰ ਚੱਲ
ਕਾਹਦੀ ਗੱਲ ਆ? ਹੈਂ? ਕਾਹਦੀ ਗੱਲ ਆ? ਕੀ ਗੱਲ ਕਾਹਦੀ ਆ? ਅੰਦਰ ਬੈਠੋ, ਅੰਦਰ। ਉਹ ਪਿੱਛੇ ਹੋ, ਪਿੱਛੇ ਹੋ।
ਤਾਂ ਇਸ ਨੌਜਵਾਨ ਦੀ ਜਿਹੜੀ ਪੱਗ ਹੈ ਉਸ ਤਾਂ ਚੜ੍ਹਾ ਕੇ ਲੈ ਕੇ ਆਏ ਨੇ ਬਾਹਰ ਇਸ ਨੌਜਵਾਨ, ਸਿੱਖ ਨੌਜਵਾਨ ਨੂੰ।
ਹੱਦ ਹੋ ਗਈ ਆ।
ਬੱਸ ਦੇ ਵਿੱਚ ਨਹੀਂ ਚੜਾਏ।
ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਿੰਘ।
ਕੀ ਕਹਿਣਾ ਚਾਹੁੰਦੇ ਆ ਜੀ?
ਅੰਦਰ ਮੇਰਾ ਭਰਾ ਹੈ ਜੀ।
ਉਹ ਇੱਕ ਭਰਾ ਸਾਡਾ ਅੰਦਰ।
ਇਹ ਤੇ ਤੁਸੀਂ ਹੋ ਕੌਣ, ਕਿੱਥੋਂ ਆਏ ਹੋ ਜੀ?
ਆ ਦੇਖੋ ਜੀ, ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਇਆ ਜੀ।
ਤੁਸੀਂ ਇੱਥੇ ਸਿਰਫ ਖੜੇ ਸੀਗੇ ਆਣ ਕੇ?
ਮੈਂ
ਇੱਥੇ ਆ ਕੇ ਖੜੇ ਆ।
ਅਸੀਂ ਖੜੇ ਸੀ, ਮੇਰਾ ਭਰਾ ਅੰਦਰ ਹੈ ਜੀ।
ਕੋਈ ਨਹੀਂ ਉਹਨੂੰ।
ਸੋ ਦੇਖ ਸਕਦੇ ਹੋ।
ਤਾਂ ਇਹ ਹਾਲਾਤ ਨੇ ਜੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਬਾਹਰ ਲਗਾਤਾਰ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਚੰਡੀਗੜ੍ਹ ਪੁਲਿਸ ਜੋ ਵੀ ਇੱਥੇ ਆਉਂਦਾ ਹੈ, ਉਹਨਾਂ ਨੂੰ ਇੱਥੋਂ ਲੈ ਕੇ ਜਾ ਰਹੀ ਹੈ। ਨੌਜਵਾਨ ਨੇ ਜਿਹੜੇ, ਉਹਨਾਂ ਨੂੰ ਫੜ ਫੜ ਕੇ ਬੱਸਾਂ ਵਿੱਚ ਬਿਠਾ ਕੇ ਇੱਥੋਂ ਲਿਜਾਇਆ ਜਾ ਰਿਹਾ। ਇੱਕ ਸਿੱਖ ਨੌਜਵਾਨ ਨੂੰ ਬੱਸ ਦੇ ਵਿੱਚੋਂ ਉਹਨਾਂ ਦੇ ਜੋ ਸਾਥੀ ਨੇ ਉਹ ਬਾਹਰ ਲੈ ਕੇ ਆਏ ਨੇ।
ਹੱਦ ਹੋਈ ਪਈ ਆ। ਇਹ ਸਾਡਾ ਹੀ ਮੁਲਕ ਆ।
ਪਹੁੰਚੇ ਕਿੱਥੋਂ ਤੁਸੀਂ?
ਕਿਸੇ ਕਿਸੇ ਦੂਜੇ ਮੁਲਕ ਚ ਆ ਗਿਆ।
ਕਿੱਥੋਂ ਆਏ ਸੀ?
ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ। ਇੱਥੇ ਪੈ ਟਹਿਲ ਸੇਵਾ ਜਿਹੜਾ ਸਿੰਘ ਸਮਾਣੇ ਮੋਰਚੇ ਤੇ ਚੜਿਆ ਭਾਈ ਗੁਰਜੀਤ ਸਿੰਘ ਖਾਲਸਾ, ਉਹਦੇ ਵੱਲੋਂ ਅਸੀਂ ਆਏ ਆ।
ਅਨੰਦਪੁਰ ਸਾਹਿਬ।
ਇਹ ਮੋਰਚਿਆਂ ਦੇ ਬਗੈਰ ਇੱਥੇ ਹੁੰਦਾ ਕੀ ਹੈ? ਸਾਨੂੰ ਸਰਕਾਰਾਂ ਇਹ ਤਾਂ ਦੱਸ ਦੇਣ।
ਉਹ ਕਹਿੰਦੇ ਧਾਰਾ 144 ਲਾਈ ਐ, ਅਸੀਂ ਤਾਂ ਨਹੀਂ ਖੜਨ ਦੇ ਰਹੇ।
ਬੇਅਦਬੀ ਉਹ 144 ਲਾਈ ਆ ਕਾਹਦੀ? ਇਸ 144 ਚ ਕਿੰਨੇ ਬੰਦੇ ਹੁੰਦੇ ਨੇ?
4 ਤੋਂ ਵੱਧ ਨਹੀਂ।
ਅਤੇ ਅਸੀਂ ਕਿੱਥੇ ਆ?